ਪੰਜਾਬ ਭਰ ਵਿੱਚ ਕਿਸਾਨਾਂ ਵੱਲੋਂ ਭਾਜਪਾ ਨੇਤਾਵਾਂ ਦੇ ਘਰਾਂ ਦਾ ਘਰਾਵ ਕਰਨ ਦਾ ਟਾਈਮ ਮਿੱਥਿਆ ਗਿਆ ਸੀ ਇਸੇ ਕੜੀ ਵਿੱਚ ਅੰਮ੍ਰਿਤਸਰ ਵਿੱਚ ਵੀ ਭਾਜਪਾ ਨੇਤਾਵਾਂ ਦੇ ਘਰਾਂ ਦਾ ਘਰਾਵ ਕੀਤਾ ਗਿਆ ਅਮਰਪਾਲ ਸਿੰਘ ਬੋਲੀ ਤੇ ਰਜਿੰਦਰ ਸ਼ੀਨਾ ਦੇ ਘਰ ਦਾ ਘਰਾਵ ਕਰਨ ਪਹੁੰਚੇ ਨੇਤਾਵਾਂ ਦਾ ਕਹਿਣਾ ਸੀ ਕਿ ਤਸ਼ੱਦਦ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਲਈ ਇਸ ਤਰ੍ਹਾਂ ਨਿਯਤਤ ਆਮ ਕਿਚ ਨੇ ਜਿਵੇਂ ਭਾਰਤ ਪਾਕਿਸਤਾਨ ਦਾ ਕੋਈ ਸਰਹੱਦ ਹੋਵੇ ਹਾਏ ਹਾਏ ਭਾਜਪਾ ਸਰਕਾਰ

ਲੋਹਾਰਾ ਸੀਨੀਅਰ ਮੀਤ ਪ੍ਰਧਾਨ ਰਾਜੀਵਾਲ ਗਰੁੱਪ ਜ਼ਿਲ੍ਹਾ ਪ੍ਰਧਾਨ ਅਸੀਂ ਆਜਰਜਿੰਦਰ ਮੌਰ ਚੀਨਾ ਜੋ ਕਿ ਬੀਜੇਪੀ ਦਾ ਲੀਡਰ ਆ ਉਹਦਾ ਘਰਾਵ ਕਰਨ ਵਾਸਤੇ ਔਰ ਬੋਨੀ ਦਾ ਘਰਾਵ ਕਰਨ ਵਾਸਤੇ ਆਏ ਆ ਅਸੀਂ ਸਾਡਾ ਮਸਕਦ ਇਹ ਆ ਕਿ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਉਹਨੂੰ ਬੈਠ ਕੇ ਗੱਲ ਕੀਤੀ ਜਾਵੇ ਨਾ ਕਿ ਜਿੱਦਾਂ ਇਹਨਾਂ ਨੇ ਉੱਥੇ ਬੰਬ ਸੁੱਟ-ਸੁੱਟ ਕੇ ਕੈਟੇਗੋਰੀਆ ਮਾਰ-ਮਾਰ ਕੇ ਕਿਸਾਨਾਂ ਦਾ ਕਹਿਲ ਕੀਤੇ ਆ ਤੇ ਸ਼ਹੀਦ ਵੀ ਹੋਏ ਆ ਇਹ ਕੋ ਚੰਗੀ ਗੱਲ ਨਹੀਂ ਗੀ ਇਹਨਾਂ ਵਾਸਤੇ ਇਹਨਾਂ ਦੇ ਪੋਨੀ ਚੀਨ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ ਮਲਕੇ ਨਹੀਂ ਕਦੀ ਹੋਈ ਜਿੰਨੀ ਇਹਨਾਂ ਨੇ ਅੱਜ ਮੇਰੇ ਖਾਲ ਹਫਤਾ ਹੀ ਹੋ ਗਿਆ ਤੇ ਇਹਨਾਂ ਨੇ ਮਲਕੇ ਉੱਥੇ ਬੰਬਾਰੀ ਜਿਹੜੀ ਸ਼ੁਰੂ ਕੀਤੀ ਆ ਇਹ ਬਹੁਤ ਮਾੜੀ ਹਰਕਤ ਹੈ ਇਹਨਾਂ ਦੀ ਅਸੀਂ ਐਸੇ ਦੇਸ਼ ਦੇ ਵਿੱਚ ਨਹੀਂ ਕਿਹਾ ਅਗਰ ਜੇ ਚਾਹੁੰਦੇ ਆ ਕਿ ਇਹ ਇਸ ਦੇਸ਼ ਦੇ ਮਸ਼ਿੰਦੇ ਨਹੀਂ ਆਏ ਵਸਨੀਕ ਨਹੀਂ ਹੱਥ ਦੇ ਤੇ ਫਿਰ ਸਾਨੂੰ ਉਹ ਦੱਸਣ ਵੀ ਅਸੀਂ ਕਿਹੜੇ ਪਾਸੇ ਨੂੰ ਸਾਡੇ ਹੋਰ ਵੀ ਗਵਾਂਧੀ ਮੁਲਕ ਨੇ ਅਸੀਂ ਉਹਨਾਂ ਨਾਲ ਵੀ ਫਿਰ ਸੰਧੀ ਕਰਕੇ ਉਹਨਾਂ ਨਾਲ ਅਸੀਂ ਆਪਣਾ ਜਿਹੜਾ ਸਾਡਾ ਜਿਹੜਾ ਮਲਕ ਹੈਗਾ ਨਾ ਜਾਂ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਅਸੀਂ ਉਹਨਾਂ ਨਾਲ ਵਪਾਰ ਖੋਲ੍ਹ ਸਕਦੇ ਹਾਂ ਸਾਨੂੰ ਅਸਲੀ ਗੱਲ ਤੇ ਦੱਸਣ ਕਿ ਸਾਡੇ ਨਾਲ ਕੀ ਚਾਹੁੰਦੇ ਆ ਕਿੰਨੇ ਦਿਨ ਤੋਂ ਤੁਹਾਡੇ ਕੋਲ ਤਰਨ ਲੱਗ ਗਿਆ ਵੇਖੋ ਜੀ ਇਹ ਫਿਰ ਹ ਅ ਐਸ ਕੇ ਐਮ ਐਲ ਤੋਂ 3 ਦਿਨ ਬਾਅਦ ਹੈ ਔਰ ਉਸ ਤੋਂ ਬਾਅਦ ਜੇ ਦਿਨ ਕਾਲ ਆਵੇਗੀ ਦੁਬਾਰਾ ਫਿਰ ਸੋਚਿਆ ਜਾਊਗਾ ਅਧਾਰ ਤੇ ਮੈਂ ਜਤਿੰਦਰ ਸਿੰਘ ਸ਼ਿਨਾ ਸੂਬਾ ਮੀਤ ਪ੍ਰਧਾਨ ਕ੍ਰਿਤੀ ਕਿਸਾਨ ਜੁਨੀਅਨ ਤੇ ਆਗੂ ਸੰਜੁਕਤ ਕਿਸਾਨ ਮੋਰਚਾ ਅੱਜ ਐਸਕੇਐਮ ਦੇ ਸੱਦੇ ਤੇ ਜੋ ਹਰਿਆਣੇ ਦੇ ਬਾਡਰਾਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਨੂੰ ਉਹਨਾਂ ਦੇ ਜ਼ੁਲਮ ਕੀਤਾ ਜਾ ਰਿਹਾ ਉਹਨਾਂ ਦਾ ਜਮਹੂਰੀ ਆਖਿਆ ਸਾਡਾ ਕਿਸਾਨਾਂ ਦਾ ਵੀ ਅਸੀਂ ਦਿੱਲੀ ਜਾ ਕੇ ਕੇਂਦਰ ਦੀ ਸਰਕਾਰ ਨਾਲ ਸਾਡੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਕੇਂਦਰ ਦਾ ਮਸਲਾ ਹੈ ਸਾਡਾ ਕਰਜ਼ਾ ਮਾਫ਼ ਕਰਨਾ ਕੇਂਦਰ ਦਾ ਮਸਲਾ ਹੈ ਔਰ ਇਹਨਾਂ ਕਾਨੂੰਨ ਰੱਦ ਕਰਨੇ ਚਾਰ ਕਾਨੂੰਨ ਜਿਹੜੇ ਬਣਾਏ ਮਜ਼ਦੂਰਾਂ ਦੇ ਉਹ ਰੱਦ ਕਰਨੇ ਕੇਂਦਰ ਦੇ ਨਾਲ ਬਹੁਤ ਸਾਰੇ ਮਸਲੇ ਜਿਹੜੇ ਆ ਕਿਸਾਨਾਂ ਦੇ ਅੱਜ ਕੇਂਦਰ ਦੇ ਨਾਲ ਆ ਸੋ ਦਿੱਲੀ ਜਿਹੜੀ ਆ ਉਹ ਸਾਡੀ ਦੇਸ਼ ਦੀ ਰਾਜਧਾਨੀ ਆ ਕਿਸਾਨ ਉੱਥੇ ਪਿਛਲੇ 75 ਸਾਲ ਤੋਂ ਆਪਣੇ ਪ੍ਰਦਰਸ਼ਨ ਕਰਦੇ ਆ ਰਹੇ ਨੇ ਕਦੀ ਕਿਸੇ ਨੇ ਇਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਸਾਨੂੰ ਰੋਕਿਆ ਨਹੀਂਗਾ ਇਹ ਮੋਦੀ ਸਰਕਾਰ ਦਾ ਫਾਸ਼ੀਵਾਦੀ ਆ ਕਾਨੂੰਨ ਆ ਇਹ ਗੈਰਜਬੂਰੀ ਉਹਨਾਂ ਦਾ ਤੌਰ ਤਰੀਕਾ ਔਰ ਖਾਸ ਕਰਕੇ ਦੇਸ਼ ਦੇ ਕਿਸਾਨਾਂ ਦੇ ਇਸ ਤਰ੍ਹਾਂ ਤਸ਼ੱਦਦ ਕਰਨਾ ਜਿਹੜਾ ਉਹਨੂੰ ਸੰਯੁਕਤ ਕਿਸਾਨ ਮੋਰਚਾ ਬਰਦਾਸ਼ਤ ਨਹੀਂ ਕਰਦਾ ਅਸੀਂ ਉਹਨਾਂ ਦੀ ਜਿਹੜਾ ਤਸ਼ੱਦਦ ਹੋ ਰਿਹਾ ਜਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਦਿੱਲੀ ਉਹਨਾਂ ਨਾਲ ਇੱਕ ਟਕਰਾਅ ਦੀ ਸਥਿਤੀ ਬਣਾ ਦਿੱਤੀ ਜਾ ਰਹੀ ਹੈ ਉਹ ਸੈਕੰਡਲੀ ਪੰਜਾਬ ਦੇ ਅੰਦਰ ਪੰਜਾਬ ਦੇ ਉੱਤੇ ਹਰਿਆਣੇ ਦੀਆਂ ਬਾਰਡਰਾਂ ਨੂੰ ਇਦਾਂ ਬਣਾਤਾ ਜਿਵੇਂ ਪਾਕਿਸਤਾਨ ਅਸੀਂ ਪਾਕਿਸਤਾਨ ਤੋਂ ਆਏ ਯਹੀਂ ਕੋ ਦੂਜੇ ਦੇਸ਼ ਦੇ ਵਾਸੀ ਹੋਈਏ ਔਰ ਇਹ ਚੀਜ਼ ਜਿਹੜੀ ਆ ਭਾਜਪਾ ਸਰਕਾਰ ਇੱਕ ਯੋਜਨਾਵਾਦ ਧਕਣਾ ਪੰਜਾਬ ਨੂੰ ਬਗਾਨਗੀ ਵਾਲੇ ਪਾਸੇ ਧੱਕ ਰਹੀ ਆ ਔਰ ਉਹ ਉਹ ਚਾਹੁੰਦਾ ਵੀ ਪੰਜਾਬ ਚ ਬਗਾਨਗੀ ਦਾ ਅਹਿਸਾਸ ਹੋਵੇ ਪੰਜਾਬ ਚ ਇਤਰਾ ਦੇ ਤਾਤੋ ਦਾ ਫਾਇਦਾ ਠਾ ਕੇ ਪੰਜਾਬ ਚ 84 ਵਾਲੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾਣ ਇਹਨਾਂ ਗੱਲਾਂ ਤੋਂ ਭਾਪੀ ਨੂੰ ਬਾਜ ਆਉਣਾ ਚਾਹੀਦਾ ਔਰ ਕਿਸਾਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਉਹਨਾਂ ਤੇ ਤਸ਼ੱਦਦ ਬੰਦ ਕਰਨਾ ਚਾਹੀਦਾ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ ਚਾਹੀਦਾ ਔਰ ਕਿਸਾਨਾਂ ਦੀਆਂ ਜਿਹੜੇ ਸਾਰੇ ਕਰਜ਼ੇ ਦੇ ਉੱਤੇ ਜਿਹੜੀ ਆ ਉਹ ਲੀਕ ਮਾਰੀ ਜਾਣੀ ਚਾਹੀਦੀ ਕਿੰਨੇ ਦਿਨ ਤਾਡੇ ਕੋਲ ਕਰਨਾ ਦਿਨ ਦਿਨ ਲਈ ਧਰਨਾ ਲਗਾਤਾਰ 20 21 22 ਤਿੰਨ ਦਿਨ ਲਗਾਤਾਰ ਚੱਲੂਗਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ ਉਹਦੇ ਅਨਸਾਰ ਐਸਕੇਮ ਮੀਟਿੰਗ ਕਰਕੇ ਆਪਣਾ ਅਗਲਾ ਫੈਸਲਾ ਕਰੂਗਾ ਤੇ ਉਹਦੇ ਅਨਸਾਰ ਅਗਲਾ ਅੰਦੋਲਨ ਜਿਹੜਾ ਕੀਤਾ ਜਾਵੇ